ਕਲੈਪਿੰਗ ਦੇ ਵਿੱਚ ਕਲੈਪਿੰਗ ਕਰਦੇ ਇੱਕ ਵਾਰੀ ਉਹਨਾਂ ਦੇ ਨਾਂ ਦੀ, Navdeep Kaur, student of plus 1 B, very very obedient and your teacher's favourite student. Second ਹੈ ਨਵਜੋਤ ਕੌਰ, ਪਲੱਸ 1 ਏ। ਕਹਿੰਦੇ ਮਨੀਟਰ ਵੀ ਹੈ, ਆਈ ਨਹੀਂ? ਪਲੱਸ 1 ਏ ਦੀ ਵਿਦਿਆਰਥਣ ਨਵਜੋਤ ਕੌਰ। ਅੱਛਾ, ਉਸ ਤੋਂ ਬਾਅਦ ਹੈ ਮਨਜੋਤ ਕੌਰ, ਪਲੱਸ 1 ਏ ਦੇ ਵਿੱਚੋਂ ਮਨਜੋਤ ਕੌਰ। ਤਾਂ ਇਹ ਉਹ ਬੱਚੇ ਨੇ ਬੱਚੋ ਜਿਨ੍ਹਾਂ ਨੇ ਯੁੱਧ ਨਸ਼ਿਆਂ ਵਿਰੁੱਧ, ਯਾਨੀ ਕਿ ਭਗਵੰਤ ਮਾਨ ਸਾਹਿਬ ਜੀ ਦੀ ਅਗਵਾਈ ਦੇ ਵਿੱਚ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਇੱਕ ਬਹੁਤ ਵੱਡਾ ਅਭਿਆਨ ਚੱਲਿਆ ਹੋਇਆ ਨਸ਼ਿਆਂ ਦੇ ਖਿਲਾਫ। ਆ ਕਈ ਲੋਕ ਮਾਰਦੇ ਹੁੰਦੇ ਸੀ ਝੂਠ ਕਿ ਪੰਜਾਬ 'ਚ ਨਸ਼ੇੜੀ ਲੋਕ ਬੜੇ ਨੇ, ਨਸ਼ਿਆਂ ਦਾ ਦਰਿਆ ਵਗਦਾ ਹੈ। ਜਾ ਕੇ ਦੇਖੋ, ਤਿੰਨ ਇਕੱਠੇ ਦਰਿਆ ਰੋਕੇ ਹੋਏ ਨੇ ਪੰਜਾਬੀਆਂ ਨੇ। ਤਿੰਨ ਦਰਿਆਵਾਂ ਨੇ ਪੰਜਾਬ ਤੇ ਧਾਵਾ ਬੋਲਿਆ ਤੇ ਜਿਹਨੂੰ ਲੋਕ ਕਹਿੰਦੇ ਨੇ ਨਾ ਛੇਵਾਂ ਦਰਿਆ ਨਸ਼ਿਆਂ ਦਾ, ਉੱਥੇ ਜਾ ਕੇ ਵੇਖੋ ਕਿੱਥੇ ਲੱਭਦੇ ਨੇ ਤੁਹਾਨੂੰ। ਉਹ ਕਈ ਹੈਗੇ ਨੇ, ਸਾਰੀ ਜਗ੍ਹਾ ਤੇ ਹੁੰਦੇ ਨੇ। ਚੰਗਾ ਬੁਰਾ ਕੋਈ ਬੰਦਾ ਵੇਖ ਕੇ ਹੁੰਦਾ ਕਿਹੜੇ ਜਗ੍ਹਾ ਤੇ ਹੋਊਗਾ ਤੇ ਕਿਹੜੇ ਥਾਂ ਤੇ ਹੋਊਗਾ। ਪੰਜਾਬ 'ਚ ਵੀ ਹੈਗੇ ਨੇ ਕੁਝ ਬੱਚੇ ਹਜੇ, ਪਰ ਪੰਜਾਬੀ ਸਾਡੇ ਨਸ਼ੇੜੀ ਨਹੀਂ ਹੈਗੇ। ਜੇ ਨਸ਼ੇੜੀ ਹੁੰਦੇ ਤਾਂ ਇੰਨੇ ਪੇਜ ਨਾ ਲਿਖ ਕੇ ਭੇਜਦੇ। ਇੱਥੇ ਕੋਈ ਨਸ਼ੇੜੀ ਬੈਠਾ ਤੁਹਾਡੇ 'ਚੋਂ? ਕੋਈ ਪੰਜਾਬ 'ਚ ਨਸ਼ੇ ਦਾ ਛੇਵਾਂ ਦਰਿਆ ਨਹੀਂ ਵਗਦਾ, ਠੀਕ ਹੈ? ਕੁਝ ਹੈਗੇ ਨੇ। ਆਪਣਾ ਸਭ ਤੋਂ ਵੱਡਾ ਜਿਹੜਾ ਹੱਕ ਹੈ, ਆਪਣਾ ਸਭ ਤੋਂ ਵੱਡਾ ਜਿਹੜਾ ਫਰਜ਼ ਹੈ, ਉਹ ਲੋਕਾਂ ਦੇ ਮੂੰਹ ਬੰਦ ਕਰਨੇ ਜਿਹੜੇ ਕਹਿੰਦੇ ਨੇ ਪੰਜਾਬ 'ਚ ਛੇਵਾਂ ਦਰਿਆ ਵਗਦਾ ਹੈ। ਤਾਂ ਬੱਚੋ, ਦੀ ਸ਼ੁਰੂਆਤ ਤੁਹਾਡੇ ਤੋਂ ਹੋਣੀ ਹੈ ਤੇ ਬੈਸਟ ਆਫ ਲੱਕ ਇਹਨਾਂ ਬੱਚਿਆਂ ਨੂੰ ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ ਸੀ। ਸਰ ਨੂੰ ਉਮੀਦ ਹੈ ਕਿ ਇਹ ਦੁਨੀਆ ਦੇ ਵਿੱਚ ਆਪਣੇ ਇਸੇ ਖਿਆਲ ਨੂੰ ਹਕੀਕਤ ਦਾ ਜਾਮਾ ਦੇਣਗੇ। ਅੱਛਾ ਬੱਚੋ, ਕੱਲ ਨਾ ਤੁਹਾਨੂੰ ਪਤਾ ਮੈਡਮ ਜੀ ਤੁਹਾਡੇ ਸਾਹਮਣੇ ਇੱਕ ਗੱਲ ਕਰਕੇ ਗਏ ਸੀਗੇ ਕਿ ਜਦੋਂ ਇਨਸਾਨ ਬਚਪਨ ਤੋਂ ਜਵਾਨੀ ਵੱਲ ਵੱਧਦਾ ਹੈ ਨਾ, ਤਾਂ ਉਹਦੇ ਵਿੱਚ ਬੜੇ ਸਾਰੇ ਬਦਲਾਅ ਆਉਂਦੇ ਨੇ। ਇਕੱਲੇ ਬਾਡੀ 'ਚ ਨਹੀਂ, ਇਕੱਲੇ ਸਰੀਰ 'ਚ ਨਹੀਂ, ਸੋਚ 'ਚ ਵੀ। ਤੇ ਉਹ ਕੁਰਾਹੇ ਨਾ ਪੈ ਜਾਣ, ਗਲਤ ਰਸਤੇ ਨਾ ਮੁੜ ਜਾਣ, ਇਸ ਲਈ ਉਹਨਾਂ ਨੂੰ ਦਿਸ਼ਾ ਦਿੱਤੀ ਜਾਂਦੀ ਹੈ, ਉਹਨਾਂ ਨੂੰ ਐਜੂਕੇਟ ਕੀਤਾ ਜਾਂਦਾ, ਉਹਨਾਂ ਨੂੰ ਸਿੱਖਿਆ ਦਿੱਤੀ ਜਾਂਦੀ ਹੈ ਕਿ ਬੇਟਾ, ਆਹ ਰਸਤਾ ਬਹੁਤ ਗਲਤ ਆ, ਠੀਕ ਹੈ। ਉਸੇ ਤਰ੍ਹਾਂ ਦੀ ਐਜੂਕੇਸ਼ਨ ਪ੍ਰੋਗਰਾਮ ਦੇ ਵਿੱਚ ਆਪਣੇ ਦੋ ਬੱਚੇ ਗਏ ਸੀ, ਰਿੰਚਲ ਤੇ ਜੈਸਮੀਨ, ਜਿਨ੍ਹਾਂ ਨੇ ਬੱਚੋ ਕੁਇਜ਼ ਮੁਕਾਬਲੇ ਦੇ ਵਿੱਚ ਹਿੱਸਾ ਲਿਆ ਸੀ ਤੇ ਉਸ ਦੇ ਵਿੱਚ ਉਹਨਾਂ ਨੇ ਫਸਟ ਪੋਜੀਸ਼ਨ ਹਾਸਲ ਕੀਤੀ ਆ ਪੂਰੇ ਜ਼ਿਲ੍ਹੇ ਦੇ ਵਿੱਚੋਂ।
ਪੂਰੇ ਸੰਗਰੂਰ ਜ਼ਿਲ੍ਹੇ ਦੇ ਵਿੱਚੋਂ ਬੱਚੋ, ਇਹਨਾਂ ਦੋਨਾਂ ਬੱਚਿਆਂ ਨੇ ਫਸਟ ਪੋਜੀਸ਼ਨ ਹਾਸਲ ਕੀਤੀ ਹੈ। ਸਾਡੇ ਸਕੂਲ ਨੂੰ ਜ਼ਿਲ੍ਹੇ ਦੇ ਸਭ ਤੋਂ ਟੌਪ ਦੇ ਉੱਪਰ ਉਹਨਾਂ ਨੇ ਖੜਾ ਕੀਤਾ ਹੈ।
ਇਹ ਵੀ ਦੱਸ ਦਿਓ, ਇਹਨਾਂ ਬੱਚਿਆਂ ਦੇ ਫਸਟ ਪ੍ਰਾਈਜ਼ ਸਰਟੀਫਿਕੇਟ ਦੇ ਨਾਲ 4000 ਇਹਨਾਂ ਨੂੰ ਮਿਲਿਆ, 2-2 ਹਜ਼ਾਰ, ਅਕਾਊਂਟ 'ਚ ਪੈ ਚੁੱਕੇ।
ਉਹ ਨਾ, ਉਹ ਪਤਾ ਨਹੀਂ ਕਿਉਂ ਲੋਕ ਕਹਿੰਦੇ ਹੁੰਦੇ ਨੇ, ਉਹ ਤੁਸੀਂ ਸ਼ਾਇਦ ਇੱਕ ਗੱਲ ਸੁਣੀ ਹੋਣੀ ਹੈ, "ਬਾਪ ਬੜਾ ਨਾ ਭਈਆ, ਸਬਸੇ ਬੜਾ ਰੁਪਈਆ", ਕਹਿੰਦੇ ਨੇ ਨਾ ਕਈ ਲੋਕ। ਉਹ ਕਹਿੰਦੇ ਸੀ ਸ਼ਾਇਦ ਦੂਜੇ ਬੱਚੇ ਪਤਾ ਨਹੀਂ ਮੰਨਣਗੇ ਨਾ ਮੰਨਣ, ਫਿਰ ਉਹਨਾਂ ਨੇ ਇਹਨਾਂ ਨੂੰ ਰੁਪਈਏ ਵੀ ਦਿੱਤੇ। ਐਵੇਂ ਨਹੀਂ ਦਿੱਤੇ, ਇਨਾਮ ਵਜੋਂ। ਇਹਨਾਂ ਨੇ ਜਿੱਤੇ ਨੇ, ਹੱਕ ਸੀ। ਉਹਨਾਂ ਨੇ ਕਿਹਾ ਸੀ 4000 ਰੁਪਈਆ ਪਿਆ ਆ, ਜਿਹੜਾ ਫਸਟ ਆਊਗਾ ਉਹ ਲੈ ਜਿਓ। ਇਹਨਾਂ ਨੇ ਫਸਟ ਆ ਕੇ ਕਹਿੰਦੇ, "ਹਾਂ ਜੀ ਦੱਸੋ।" ਕਹਿੰਦੇ, "ਸਾਡੇ ਕੋਲ ਇੰਨਾ ਹੀ ਹੈ," ਤੇ ਇੰਨਾ ਹੀ ਲੈ ਕੇ ਆਏ। 2-2 ਹਜ਼ਾਰ ਰੁਪਈਆ ਬੱਚੋ ਇਹਨਾਂ ਨੇ ਅਵਾਰਡ ਵਿਨ ਕੀਤਾ। ਇੱਕ ਉਹ ਮੈਂ ਸੁਣਿਆ ਸੀ ਵੀ ਵਿਰਾਟ ਕੋਹਲੀ ਨੇ ਮੈਨ ਆਫ the match ਜਿੱਤਿਆ। ਮੈਨ ਆਫ the match ਤਾਂ ਜਿੱਤਿਆ, ਠੀਕ ਆ, ਕੀ ਮਿਲਿਆ? ਉਹ ਕਹਿੰਦੇ ਟਰੋਫੀ ਮਿਲੀ। ਕਹਿੰਦੇ ਹੋਰ ਕੀ ਮਿਲਿਆ? ਕਹਿੰਦੇ ਕਿ ਚੈੱਕ ਮਿਲਿਆ। ਲੋਕਾਂ ਨੂੰ ਚੈੱਕ ਪਤਾ ਲੱਗਿਆ ਵੀ 1.5 ਲੱਖ ਰੁਪਈਆ ਮਿਲਿਆ। ਤਾਂ ਡੀਅਰ ਸਟੂਡੈਂਟ, ਇਹ ਇੱਕ ਗੱਲ ਯਾਦ ਰੱਖੋ, ਅਸਲ 'ਚ ਰੁਪਈਆ ਨਹੀਂ ਹੈ ਇਹ। ਇਹਨਾਂ ਨੇ ਦਾਅਵਾ ਜਾਣੀ ਕਿ ਸਾਬਤ ਕੀਤਾ ਸੀ ਕਿ ਇਹਨਾਂ ਦਾ ਇੱਕ ਇੱਕ ਮਿੰਟ 2-2 ਹਜ਼ਾਰ ਰੁਪਏ ਦਾ ਹੈ। ਉਹ 2000 ਦੇ ਲਈ ਉਹਨਾਂ ਨੇ 1 ਮਿੰਟ ਲਾਇਆ ਸੀ। ਹੁਣ ਜੇ ਉਹ 1 ਮਿੰਟ ਇਹਦਾ 2000 ਦਾ ਇਹਨਾਂ ਦਾ, ਤੇ ਸੋਚੋ ਤੁਹਾਡੇ ਕਿੰਨੇ ਮਿੰਟ ਤੁਸੀਂ ਕਿੰਨੇ ਕਿੰਨੇ ਹਜ਼ਾਰਾਂ ਦੇ ਤਬਾਹ ਕਰਦੇ ਹੋ ਜਦੋਂ ਆਪਣੇ ਲਕਸ਼ ਤੋਂ ਭਟਕਦੇ ਹੋ। ਤਾਂ ਦੁਨੀਆ 'ਚ ਬੱਚੋ ਯਾਦ ਰੱਖਿਓ, ਪੈਸਾ ਮਿੰਟਾਂ ਦੀ ਕੀਮਤ ਹੈ, ਸਕਿੰਟਾਂ ਦੀ ਕੀਮਤ ਹੈ, ਤੇ ਐਵੇਂ ਨਾ ਗਵਾਇਓ, ਬੜੇ ਪੈਸੇ ਨੇ ਤੁਹਾਡੇ ਕੋਲ। ਧੰਨਵਾਦ।